ਜ਼ਿਲ੍ਹਾ ਮੋਹਾਲੀ ਦੇ ਪਿੰਡ ਗਿੱਗਾ ਮਾਜਰਾ ਦੇ ਵਸਨੀਕ ਸੁਰਿੰਦਰ ਸਿੰਘ ਪੁੱਤਰ ਬਖਤੌਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹਨਾਂ ਦੇ ਵੱਡੇ ਭਰਾ ਮੇਵਾ ਸਿੰਘ ਨੇ ਉਸ ਦੇ ਜੱਦੀ ਘਰ ਨੂੰ ਕਿਸੇ ਸੰਸਥਾ ਨੂੰ ਦਾਨ ਦੇਣ ਦੀ ਮਨਸ਼ਾ ਨਾਲ ਪਿੰਡ ਦੀ ਪੰਚਾਇਤ ਮੈਂਬਰ ਅਤੇ ਲੰਬੜਦਾਰ ਦੇ ਸਹਿਯੋਗ ਦੇ ਨਾਲ ਜਾਅਲੀ ਕਾਗਜ਼ਾਤ ਤਿਆਰ ਕਰਵਾ ਲਏ। ਸੁਰਿੰਦਰ ਸਿੰਘ ਨੇ ਕਿਹਾ ਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਸਨੇਟਾ ਪੁਲਿਸ ਚੌਂਕੀ ਵਿੱਚ ਇਨਸਾਫ ਲਈ ਦਰਖਾਸਤ ਦਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਸਿੱਧੀ ਰਿਪੋਰਟ, ਬਨੂੜ ਤੋਂ ਰਜਿੰਦਰ ਸਿੰਘ ਦੀ ਖਾਸ ਰਿਪੋਰਟ।
ਹਾਂਜੀ।
ਮੈਂ ਪਰਮਜੀਤ ਕੌਰ ਹਾਂ ਜੀ। ਮੇਰੇ ਪਤੀ ਸ਼ਮਸ਼ੇਰ ਸਿੰਘ ਹੈ ਜੀ। ਮੈਂ 32 ਸਾਲ ਤੋਂ ਇੱਥੇ ਰਹਿ ਰਹੀ ਹਾਂ ਜੀ, ਕਿਉਂਕਿ ਮੇਰੇ ਘਰ ਵਾਲੇ ਨਾਲ ਮੇਰਾ ਉਹ ਕੇਸ ਚੱਲਿਆ ਹੋਇਆ ਸੀ, ਕਿਉਂਕਿ ਮੈਂ ਆਪਣੇ ਭਰਾ ਕੋਲ ਰਹਿ ਰਹੀ ਹਾਂ, ਇਹਨਾਂ ਨੇ ਮੈਨੂੰ ਰੱਖਿਆ ਹੈਗਾ।
ਜੀ ਕੀ ਮੈਰਿਜ
ਹਾਂ ਜੀ, ਸੁਰਿੰਦਰ ਸਿੰਘ ਜੀ 'ਚ ਮੈਂ ਰਹਿ ਰਹੀ ਹਾਂ ਜੀ। ਹਾਂ ਜੀ, ਦੋ ਮੇਰੇ ਬੇਟੇ ਹੈ ਜੀ। ਇੱਕ ਬੇਟਾ ਮੇਰਾ ਯੁੱਧਵੀਰ ਸਿੰਘ ਹੈ ਜੀ, ਇੱਕ ਮੇਰਾ ਵਰਿੰਦਰ ਹੈ ਜੀ। ਇਹਨਾਂ ਨੇ, ਸੇਵਾ ਸਿੰਘ ਨੇ ਜੀ ਮੇਰੇ ਨਾਲ ਬਹੁਤ ਧੱਕਾ ਕਰਿਆ ਜੀ, ਕਿਉਂਕਿ ਮੇਰੇ ਨਾਲ ਕੇਸ ਵੀ ਬਹੁਤ ਚੱਲੇ ਹੈ ਜੀ। 23 ਦਾ ਕੇਸ ਵੀ ਚੱਲਿਆ, ਜਿਸ ਨੇ ਮੇਰੇ ਬਾਪੂ ਜੀ ਨੂੰ ਵੀ ਮਾਰਿਆ ਜੀ। ਬਾਪੂ ਜੀ ਦੇ ਵਿੱਚ ਇਹਨੂੰ ਸਜ਼ਾ ਵੀ ਹੋਈ ਹੈ ਜੀ। ਜੁਰਮਾਨਾ ਮਿਲਿਆ ਜੀ 20,000 ਵੀ ਜਿਹੜਾ ਲਾਇਆ ਹੋਇਆ, ਉਹ ਮੈਨੂੰ ਮਿਲਿਆ ਜੀ। ਇਹ ਹੁਣ ਮੈਨੂੰ ਬਹੁਤ ਧੱਕਾ ਕਰ ਰਿਹਾ ਜੀ ਮੇਰੇ ਨਾਲ। ਮੇਰੀ ਜਗ੍ਹਾ ਇਹਨੇ ਸੰਸਥਾ ਵਾਲਿਆਂ ਨੂੰ ਵੇਚ ਕੇ ਕਰਕੇ ਜੀ ਕੁਛ ਵੀ ਕਰਤਾ ਇਸਨੇ ਜੀ। ਇਸਨੇ ਮੇਰੇ ਪਰ ਦਬ ਕੇ ਡੇਰਿਆ ਜੀ ਰੋਜ਼। ਕਹਿੰਦਾ ਮਾਰ ਦੂੰਗਾ, ਛੱਡਦਾ ਨਹੀਂ ਜੀ ਮੈਂ, ਸੰਸ ਫਿਰ ਆ ਕੇ ਤੁਹਾਡਾ ਜੋ ਕੁਛ ਮਰਜ਼ੀ ਕਰ ਸਕਦਾ ਜੀ। ਇਸ ਤੇ ਜੀ ਮੈਨੂੰ ਉਹ ਕਰਿਆ ਜੀ। ਮੈਂ ਰਿਪੋਰਟ ਵੀ ਦਿੱਤੀ ਹੋਈ, ਪਹਿਲਾਂ ਵੀ ਰਿਪੋਰਟ ਦੇਈ ਹੋਈ ਜੀ ਮੇਰੀ, 2 ਮਹੀਨੇ ਪਹਿਲਾਂ ਵੀ ਮੈਂ ਰਿਪੋਰਟ ਦੇਈ ਹੋਈ ਜੀ। ਹੁਣ ਮੇਰੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਕਿਆ ਮੰਗ ਕਰ ਰਹੇ ਹੋ ਤੁਸੀਂ ਸਰਕਾਰ ਤੋਂ?
ਮੈਂ ਸਰਕਾਰ ਤੋਂ ਮੰਗ ਕਰ ਰਹੀ ਹਾਂ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਜਗ੍ਹਾ ਜੀ, ਮੇਰਾ ਬਾਪ ਮੈਨੂੰ ਦੇ ਗਿਆ ਜੀ ਖੁਦ। ਭਰਾ ਬੈਠਾ ਜੀ ਮੇਰੇ ਕੋਲ, ਇਹਨੇ ਵੀ ਮੈਨੂੰ ਦੇ ਦਿੱਤੀ ਜੀ। ਮੇਰੇ ਬਾਪ ਨੇ ਕਹਿੰਦਾ ਵੀ ਜਿਹੜੇ ਉਹਨੇ ਲੜਾਈ ਕਰੀ, ਉਸਕਾ ਹਿੱਸਾ ਤਾਂ ਜੀ ਚੌਥੇ ਹਿੱਸੇ ਕੀ ਵਸੀਅਤ ਕਰਾਈ ਜੀ, ਉਹ ਹਾਰ ਗਿਆ ਜੀ ਕੇਸ। ਉਹ ਸਾਡੇ ਮੇਰੇ ਭਰਾਵਾਂ ਦੇ ਨਾਮ ਹੋ ਗਿਆ ਜੀ। ਮੈਂ ਵੀ ਆਪਣੇ ਭਰਾਵਾਂ ਤੇ ਕੁਝ ਨਹੀਂ ਲਿਆ ਜੀ। ਇਹਨਾਂ ਨੇ ਬਸ ਮੈਨੂੰ ਜਗ੍ਹਾ ਦੇ ਦਿੱਤੀ ਜੀ, ਮੈਂ ਉਸੀ 'ਚ ਖੁਸ਼ ਸੀ।
ਮੈਂ ਜਨਾਬ ਇਸ ਪਿੰਡ ਕੇ ਰਹਿਣ ਵਾਲਾ, ਅੱਜ ਹੀ ਮੇਰਾ ਘਰ ਹੈ।
ਕੀ ਨਾਮ ਹੈ?
ਸੁਰਿੰਦਰ ਸਿੰਘ ਮੇਰਾ ਨਾਮ, ਮਾਜਰਾ, ਡਾਕਖਾਨਾ ਖਾਸ, ਜ਼ਿਲ੍ਹਾ ਮੋਹਾਲੀ, ਜ਼ਿਲ੍ਹਾ ਤਹਿਸੀਲ ਮੋਹਾਲੀ। ਸਾਡੇ ਨਾਲ ਧੱਕਾ ਕਰ ਰਿਹਾ ਜੀ ਸੇਵਾ ਸਿੰਘ। ਮੇਰੀ ਜਾਇਦਾਦ ਆਪਣੇ ਭਾਣਜਾ ਰਾਹੀਂ ਮੈਂ ਦੇ ਚੁੱਕਿਆ, ਮੇਰੀ ਭੈਣ ਮੇਰੇ ਵਿੱਚ ਰਹਿ ਰਹੀ ਹੈ। ਇਸ ਤੋਂ ਬਾਅਦ ਹੁਣ ਸ਼ਾਸਨ ਨੂੰ ਇਹ ਧੱਕੇ ਨਾਲ ਜਗ੍ਹਾ, ਮੇਰੀ ਜਗ੍ਹਾ ਦੇ ਰਿਹਾ, ਉਸਕੀ ਕੋਈ ਜਗ੍ਹਾ ਨਹੀਂ ਹੈ। ਇਹ ਪਿੰਡ ਵਾਸੀਆਂ ਲੰਬੜਦਾਰਾਂ ਨੂੰ ਇਹਨੇ ਅਗਵਾ ਕਰਿਆ ਝੂਠ, ਉਹ ਵੀ ਕਹਿ ਰਹੇ ਵੀ ਨਹੀਂ, ਸਾਥੇ ਗਲਤ ਕਰਾਇਆ ਗਿਆ। ਇਹ ਮੇਰੀ ਜਗ੍ਹਾ, ਮੇਰੇ ਨਾਲ ਧੱਕਾ ਹੋ ਰਿਹਾ।
ਅੱਛਾ ਜੀ।
ਇਹ ਮੈਂ ਆਪਣੀ ਭੈਣ ਨੂੰ, ਭਾਣਜਾ ਨੂੰ ਜਗ੍ਹਾ ਦੇ ਚੁੱਕਿਆ। ਉਹ ਜਿਹੜਾ ਸੇਵਾ ਸਿੰਘ ਹੈ, ਸਨ ਆਫ ਬਖਤੌਰ ਸਿੰਘ, ਉਹ ਪਿੰਡ ਵਿੱਚ ਜਗ੍ਹਾ ਚਾਚੇ ਦੀ ਵੀ ਹੈ, ਉਹ ਵੀ ਆਪਣੀ ਵੀ ਕੋਠੀ ਪਾ ਰਿਹਾ। ਉਹ ਆਪਣੀ ਵੀ ਦੇ ਸਕਦਾ, ਸਾਡੀ ਜਗ੍ਹਾ ਨਾਲ ਧੱਕਾ ਕਿਉਂ ਕਰ ਰਿਹਾ?
ਅੱਛਾ।
ਇਹ ਬੱਚੇ ਮੇਰੇ ਪਾਸ ਰਹਿ ਰਹੇ, ਮੈਂ ਰੱਖੇ ਵੇ।
ਸਭ ਕੁਝ ਇਹਨਾਂ ਦਾ I card ਸਭ ਕੁਝ ਮੇਰੇ ਪਾਸ ਹੈ।
ਕਿਤੇ ਸ਼ਿਕਾਇਤ ਦਈਏ ਤੁਸੀਂ?
ਸਵੈ ਥਾਣੇ ਵਿੱਚ ਰਿਪੋਰਟ ਕਰੀ ਹੈ ਜੀ ਵੀ ਮੇਰੀ ਹੈਲਪ ਕਰੋ।